ਪੰਜਾਬ ਦੇ ਵਿੱਚ ਲਗਾਤਾਰ ਕਰਜ਼ੇ ਕਾਰਨ ਕਿਸਾਨ ਖੁਦਕੁਸ਼ੀਆਂ ਦੇ ਮਾਮਲੇ ਵਧਦੇ ਜਾ ਰਹੇ ਨੇ।
ਜਾਵਾਂ ਵੀ ਮੈਨੂੰ ਉੱਥੋਂ ਲੱਭ ਜੂ।
ਅਜਿਹਾ ਇੱਕ ਮਾਮਲਾ ਬਰਨਾਲਾ ਦੇ ਪਿੰਡ ਧੋਲਾ ਤੋਂ ਸਾਹਮਣੇ ਆਇਆ ਹੈ, ਜਿੱਥੇ 3 ਏਕੜ ਜ਼ਮੀਨ ਤੇ ਖੇਤੀ ਕਰਨ ਵਾਲੇ 26 ਸਾਲਾ ਕਿਸਾਨ ਰੁਪਿੰਦਰ ਸਿੰਘ ਨੇ ਆਪਣੇ ਘਰ ਦੀ ਛੱਤ ਤੇ ਪੱਖੇ ਦੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਇਸ ਮੌਕੇ ਮ੍ਰਿਤਕ ਕਿਸਾਨ ਰੁਪਿੰਦਰ ਸਿੰਘ ਦੇ ਚਾਚਾ ਬਲਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੁਪਿੰਦਰ ਸਿੰਘ ਉਹਨਾਂ ਦੇ ਭਰਾ ਬਲਦੇਵ ਸਿੰਘ ਦਾ ਇਕਲੌਤਾ ਪੁੱਤਰ ਸੀ ਅਤੇ ਉਸਨੇ 3.5 ਏਕੜ ਜ਼ਮੀਨ ਤੇ ਖੇਤੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਇਆ ਹੈ। ਕਰਜ਼ਾ ਇੰਨਾ ਵੱਧ ਗਿਆ ਕਿ ਕਰਜ਼ਾ ਚੁਕਾਉਣ ਦੇ ਲਈ ਅੱਧਾ ਏਕੜ ਜ਼ਮੀਨ ਵੇਚਣੀ ਪੈ ਗਈ, ਜਿਸ ਤੋਂ ਬਾਅਦ ਕਰਜ਼ਾ ਨਾ ਮੋੜਿਆ ਗਿਆ। ਰੁਪਿੰਦਰ ਸਿੰਘ ਕਰਜ਼ੇ ਦੇ ਕਾਰਨ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਜਿਸ ਤੋਂ ਬਾਅਦ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ। ਬੀਤੀ ਸ਼ਾਮ ਰੁਪਿੰਦਰ ਸਿੰਘ ਘਰ ਦੇ ਵਿੱਚ ਆਪਣੇ ਕਮਰੇ ਦੇ ਵਿੱਚ ਬੈਠਾ ਸੀ। ਉਸ ਦੀ ਮਾਂ ਬਾਹਰ ਬੈਠੀ ਘਰ ਦਾ ਕੰਮ ਕਰ ਰਹੀ ਸੀ, ਜਿਸ ਤੋਂ ਬਾਅਦ ਉਸਨੇ ਆਪਣੇ ਇੱਕ ਲੜਕੇ ਨੂੰ ਸ਼ਾਮ ਦੀ ਚਾਹ ਦੇਣ ਦੇ ਲਈ ਕਮਰਾ ਖੋਲ੍ਹਣ ਦੇ ਲਈ ਕਿਹਾ ਤਾਂ ਉਸਦੇ ਲੜਕੇ ਨੇ ਕਮਰਾ ਨਹੀਂ ਖੋਲ੍ਹਿਆ। ਇਸ ਲਈ ਵਾਰ-ਵਾਰ ਫੋਨ ਕੀਤੇ ਗਏ ਤਾਂ ਲੋਕਾਂ ਨੇ ਇਕੱਠੇ ਹੋ ਕੇ ਦਰਵਾਜ਼ਾ ਤੋੜ ਦਿੱਤਾ ਅਤੇ ਫਿਰ ਦੇਖਿਆ ਕਿ ਉਹਨਾਂ ਦੇ ਇਕਲੌਤੇ ਪੁੱਤਰ ਨੇ ਕਮਰੇ ਦੇ ਉੱਪਰਲੇ ਪੱਖੇ ਦੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੀ ਨਾਮ ਹੈ ਤੁਹਾਡਾ ਜੀ?
ਬਲਜਿੰਦਰ ਸਿੰਘ ਧੌਲਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਕਿਸਾਨ ਦੀ ਡੈਥ ਹੋਈ ਹੈਗੀ ਆ?
ਇੱਕ ਰੁਪਿੰਦਰ ਸਿੰਘ ਨਾਂ ਦਾ ਮੁੰਡਾ ਹੈਗਾ ਜੀ, ਮੇਰਾ ਭਤੀਜਾ ਹੈਗਾ ਅਤੇ ਉਹਦੇ ਬਾਪ ਦਾ ਨਾਮ ਬਲਦੇਵ ਸਿੰਘ ਹੈ, ਧੌਲੇ ਪਿੰਡ ਤੋਂ। ਇਹਨਾਂ ਦੇ ਸਿਰ ਕਰਜ਼ਾ ਸੀ ਜੀ। ਇਹ ਦੋ ਹੀ ਭੈਣ ਭਰਾ ਸੀ ਜੀ। ਇੱਕ ਵੱਡੀ ਇਹ ਤੋਂ ਭੈਣ ਆ ਜਿਹਦੀ 8 ਕੁ ਸਾਲ ਪਹਿਲਾਂ ਵਿਆਹੀ ਸੀ। ਕਰਜ਼ਾ ਕਾਫੀ ਚਿਰ ਦਾ ਜਾਣੀ ਦੀ ਸਿਰ ਸੀ। ਉਦੋਂ ਬਾਅਦ ਇਹ ਨਸ਼ੇ ਦੀ ਦੌਰ ਦੇ ਵਿੱਚ ਪੈ ਗਿਆ। ਨਸ਼ੇ ਦੇ ਇੰਨਾ ਜ਼ਿਆਦਾ ਹੋ ਗਿਆ ਜਾਣੀ ਦੀ ਜਿੱਥੋਂ ਜਾਣੀ ਦੀ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਨਸ਼ਾ ਕਰਨ ਲੱਗਿਆ ਅਤੇ ਜਾਣੀ ਦੀ ਇਹਨਾਂ ਤੋਂ ਸਮਰੱਥ ਜਾਣੀ ਦੀ ਉੱਪਰ ਦੀ ਹੋ ਗਿਆ ਜਾਣੀ ਦੀ ਕਰਜ਼ਾ ਨਾ ਮੋੜਨ ਤੋਂ। 3.5 ਕਿੱਲੇ ਇਸ ਵੀਰ ਕੋਲੇ ਜ਼ਮੀਨ ਸੀ ਅਤੇ ਇਹਦੇ ਡੈਡੀ ਦੇ ਨਾਮ ਹੈ ਉਹ, ਅਤੇ ਉਹਦੇ ਵਿੱਚੋਂ ਵੀ ਜਾਣੀ ਦੀ ਅੱਧਾ ਕਿੱਲਾ ਇਹਨਾਂ ਨੂੰ ਕਰਜ਼ੇ ਦੇ ਉਸ ਦੇ ਵਿੱਚ ਵੇਚਣਾ ਵੀ ਪਿਆ ਅਤੇ ਕੁਛ ਇਹਦਾ ਸਰਕਾਰੀ ਕਰਜ਼ਾ ਵੀ ਹੈਗਾ ਅਤੇ ਕੁਛ ਇਹਦਾ ਕੋਈ ਪ੍ਰਾਈਵੇਟ ਕਰਜ਼ਾ ਕਿਸ ਤੋਂ ਲੈਤਾ ਹੋਇਆ, ਜਾਣੀ ਦੀ ਉਹਦੀ ਪੂਰੀ ਲਿਖਤ ਪੜਤ ਵੀ ਆਪਣੇ ਕੋਲ ਹੈਗੀ ਹੈ ਜੀ।
ਕਿੰਨੇ ਲੱਖ ਦਾ ਕਰਜ਼ਾ ਸੀਗਾ ਜੀ? ਕਦੋਂ ਤੋਂ ਪਰੇਸ਼ਾਨ ਸੀਗੇ?
ਤਕਰੀਬਨ 15 ਕੁ ਲੱਖ ਰੁਪਈਏ ਦਾ ਕਰਜ਼ਾ ਸੀ ਜੀ ਅਤੇ ਅੱਜ ਇਹਨੇ ਫਾਹਾ ਲਾ ਕੇ ਜਾਣੀ ਦੀ ਹੈ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹਦਾ ਡੈਡੀ ਵੀ ਹੈ ਜਿਹੜਾ ਬਲਦੇਵ ਸਿੰਘ, ਉਹ ਵੀ ਹਾਰਟ ਦਾ ਮਰੀਜ਼ ਹੈ ਜੀ। ਉਹ ਵੀ 18 ਤਰੀਕ ਤੋਂ ਲਗਾਤਾਰ ਦਾਖਲ ਸੀ। ਆ 2-3 ਕੁ ਦਿਨ ਪਹਿਲਾਂ ਛੁੱਟੀ ਲੈ ਕੇ ਘਰੇ ਆਇਆ ਜੀ।
ਮੰਗ ਕੀ ਕਰਦੇ ਜਿਹੜਾ ਹੈਗਾ?
ਮੰਗ ਅਸੀਂ ਕਰਜ਼ੇ ਦੀ ਵੀ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਜਿਹੜਾ ਹੁਣ ਨਸ਼ੇ ਵਾਲੀ ਗੱਲ ਹੈ ਵੀ ਉਹਨੂੰ ਵੀ ਠੱਲ੍ਹ ਪਾਵੇ ਸਰਕਾਰ ਅਤੇ ਜਿਹੜਾ ਕਰਜ਼ਾ ਹੈ ਉਹਦੇ ਉੱਤੇ ਵੀ ਲਕੀਰ ਮਾਰ ਤੇ ਇਹਦੇ ਪਰਿਵਾਰ ਦੇ ਪਾਲਣ ਪੋਸ਼ਣ ਲਈ, ਕਿਉਂਕਿ ਮਗਰੋਂ ਦੋਨੇ ਇਹਦਾ ਮੰਮੀ ਡੈਡੀ ਵੀ ਰਹਿ ਗਏ ਇਹਦੇ, ਬਲਦੇਵ ਅਤੇ ਉਹਦੀ ਮਾਤਾ ਅਮਰਜੀਤ ਕੌਰ, ਅਤੇ ਉਹਨਾਂ ਵਾਸਤੇ ਉਹਦੇ ਵਸੇਬੇ ਵਾਸਤੇ ਜਾਣੀ ਦੀ ਕੋਈ ਸਰਕਾਰ ਉਹਨਾਂ ਦੀ ਸਹਾਇਤਾ ਵੀ ਕਰੇ।
ਇਹ ਜਿਹੜਾ ਨਸ਼ਾ ਸੀ, ਕੀ ਕੁਛ ਕਰਦਾ ਸੀ ਇਸੇ ਨਸ਼ੇ ਦਾ?
ਨਸ਼ੇ ਤਾਂ ਇੱਕ ਇਹਦੀ ਜੇਬ 'ਚੋਂ ਸਰਿੰਜ ਜੀ ਮਿਲੀ ਹੈ, ਇੱਕ ਉਹ ਜਿਹੜਾ ਕੋਈ ਸਿਗਰਟ ਬੀੜੀ ਲਾਉਣ ਵਾਸਤੇ ਕੋਈ ਹੁੰਦਾ ਉਹ ਵੀ ਮਿਲਿਆ ਗਾ, ਕੁਛ ਤਿੰਨ ਚਾਰ ਗੋਲੀਆਂ ਜਿਹੀਆਂ ਵੀ ਮਿਲੀਆਂ ਨੇ ਜਾਣੀ ਦੀ ਉਹਦੀ ਜੇਬ ਦੇ ਵਿੱਚੋਂ। ਅਤੇ ਉਹਨੇ ਘਰੇ ਕਮਰੇ ਦੇ ਵਿੱਚ ਆਪਣੇ ਪੱਖੇ ਨੂੰ ਜਾਣੀ ਦੀ ਫਾਂਸੀ ਬਣਾ ਕੇ ਰੱਸਾ ਕੱਪੜਿਆਂ ਦੇ ਦੋ ਤਿੰਨ ਕੱਪੜੇ ਤੌਲੀਏ ਜਿਹੇ ਬੰਨ੍ਹ ਕੇ ਉਹਨੇ ਫਾਹਾ ਲਿਆ। ਅਤੇ ਉਹਦੀ ਮੰਮੀ ਘਰੇ ਸੀ, ਪਰ ਉਹਨੂੰ ਇਹ ਲੱਗਦਾ ਸੀ ਵੀ ਚੱਲ ਅੱਗੇ ਵੀ ਆ ਕੇ ਪੈ ਜਾਂਦਾ ਵੀ ਪਿਆ ਗਾ ਆਰਾਮ ਕਰਦਾ। ਪਰ ਉਹਨੇ ਜਦੋਂ ਚਾਹ ਵਾਸਤੇ 4:30 ਵਜੇ ਉਹਨੂੰ ਆਵਾਜ਼ ਮਾਰੀ ਹੱਥ ਨੇ ਸ਼ਾਮ ਨੂੰ, ਅਤੇ ਉਹ ਜਦੋਂ ਦੇਖਿਆ ਵੀ ਬੋਲਿਆ ਨਹੀਂ, ਉਹਨੇ ਜਦੋਂ ਗੇਟ ਖੋਲ੍ਹਿਆ ਰੌਲਾ ਪਾਇਆ ਅਤੇ ਮੇਰੇ ਭਰਾ ਸੀ ਦੋ ਗੁਆਂਢੀ, ਅਤੇ ਉਹ ਗਏ ਅਤੇ ਉਹਨਾਂ ਨੇ ਮੈਨੂੰ ਵੀ ਫੋਨ ਲਾਇਆ, ਮੈਂ ਵੀ ਇੱਥੇ ਨੇੜੇ ਸੀ ਅਤੇ ਅਸੀਂ ਆ ਕੇ ਫਿਰ ਉਹਨੂੰ ਲਾਹਿਆ ਜੀ। ਅਸਲ ਮੁੱਖ ਮੁੱਦਾ ਉਹਦਾ ਕਰਜ਼ਾ ਸੀ। ਕਰਜ਼ੇ ਦੇ ਕਾਰਨ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਗਿਆ ਅਤੇ ਅੱਜ ਉਹਨੇ ਜਾਣੀ ਦੀ ਉਸ ਬਿਪਤਾ ਦੇ ਵਿੱਚ ਜਾਣੀ ਦੀ ਸੁਸਾਈਡ ਕੀਤਾ ਗਿਆ ਜੀ। ਅਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਨਾਂ ਦੇ ਕਰਜ਼ੇ 'ਤੇ ਲਕੀਰ ਵੱਜਣੀ ਚਾਹੀਦੀ ਹੈ ਅਤੇ ਦੂਜੀ ਗੱਲ ਇਹ ਹੈ ਵੀ ਉਹਨਾਂ ਦੇ ਪਰਿਵਾਰ ਨੂੰ ਮਦਦ, ਆਰਥਿਕ ਸਹਾਇਤਾ ਮਿਲਣੀ ਚਾਹੀਦੀ ਹੈ।
ਸਰ, ਕੀ ਕਹਿਣਾ ਚਾਹੁੰਦੇ, ਇੱਕ ਕਿਸਾਨ ਵੱਲੋਂ ਸੁਸਾਈਡ ਕੀਤਾ ਗਿਆ ਸਰ?
ਹਾਂ, 28 ਸਾਲ ਦੇ ਨੌਜਵਾਨ ਸੀਗਾ, ਉਹਨੇ ਘਰੇਲੂ ਹਾਲਾਤਾਂ ਤੋਂ ਤੰਗ ਆ ਕੇ ਜਿਹੜਾ ਹੈਗਾ ਖੁਦਕੁਸ਼ੀ ਕੀਤੀ ਹੈ ਤੇ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿਵੇਂ ਸੁਸਾਈਡ ਕਿਵੇਂ ਕੀਤਾ ਸਰ, ਕੋਈ ਪਤਾ ਲੱਗਿਆ?
ਉਹਨੇ ਆਪਣੇ ਕਮਰੇ ਦੇ ਵਿੱਚ ਹੀ ਉਹ ਫਾਹਾ ਲੈ ਕੇ ਕਰ ਲਿਆ ਸੀਗਾ। ਆਪਣੇ ਪਰਨੇ ਦੇ ਨਾਲ ਉਹਨੇ ਜਿਹੜਾ ਹੈਗਾ ਮਫਲਰ ਦੇ ਨਾਲ ਫਾਹਾ ਲੈ ਲਿਆ, ਉਹਦੇ ਕਰਕੇ ਜਿਹੜਾ ਉਹਦੀ ਡੈਥ ਹੋ ਗਈ।
ਪੰਜਾਬ ਦੇ ਵਿੱਚ ਲਗਾਤਾਰ ਕਰਜ਼ੇ ਕਾਰਨ ਕਿਸਾਨ ਖੁਦਕੁਸ਼ੀਆਂ ਦੇ ਮਾਮਲੇ ਵਧਦੇ ਜਾ ਰਹੇ ਨੇ।
ਜਾਵਾਂ ਵੀ ਮੈਨੂੰ ਉੱਥੋਂ ਲੱਭ ਜੂਵੇ ਮੈਂ ਕਰੇ।
ਅਜਿਹਾ ਇੱਕ ਮਾਮਲਾ ਬਰਨਾਲਾ ਦੇ ਪਿੰਡ ਧੋਲਾ ਤੋਂ ਸਾਹਮਣੇ ਆਇਆ ਹੈ, ਜਿੱਥੇ 3 ਏਕੜ ਜ਼ਮੀਨ ਤੇ ਖੇਤੀ ਕਰਨ ਵਾਲੇ 26 ਸਾਲਾ ਕਿਸਾਨ ਰੁਪਿੰਦਰ ਸਿੰਘ ਨੇ ਆਪਣੇ ਘਰ ਦੀ ਛੱਤ ਤੇ ਪੱਖੇ ਦੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਇਸ ਮੌਕੇ ਮ੍ਰਿਤਕ ਕਿਸਾਨ ਰੁਪਿੰਦਰ ਸਿੰਘ ਦੇ ਚਾਚਾ ਬਲਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੁਪਿੰਦਰ ਸਿੰਘ ਉਹਨਾਂ ਦੇ ਭਰਾ ਬਲਦੇਵ ਸਿੰਘ ਦਾ ਇਕਲੌਤਾ ਪੁੱਤਰ ਸੀ ਅਤੇ ਉਸਨੇ 3.5 ਏਕੜ ਜ਼ਮੀਨ ਤੇ ਖੇਤੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਇਆ ਹੈ। ਕਰਜ਼ਾ ਇੰਨਾ ਵੱਧ ਗਿਆ ਕਿ ਕਰਜ਼ਾ ਚੁਕਾਉਣ ਦੇ ਲਈ ਅੱਧਾ ਏਕੜ ਜ਼ਮੀਨ ਵੇਚਣੀ ਪੈ ਗਈ, ਜਿਸ ਤੋਂ ਬਾਅਦ ਕਰਜ਼ਾ ਨਾ ਮੋੜਿਆ ਗਿਆ। ਰੁਪਿੰਦਰ ਸਿੰਘ ਕਰਜ਼ੇ ਦੇ ਕਾਰਨ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਜਿਸ ਤੋਂ ਬਾਅਦ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ। ਬੀਤੀ ਸ਼ਾਮ ਰੁਪਿੰਦਰ ਸਿੰਘ ਘਰ ਦੇ ਵਿੱਚ ਆਪਣੇ ਕਮਰੇ ਦੇ ਵਿੱਚ ਬੈਠਾ ਸੀ, ਉਸ ਦੀ ਮਾਂ ਬਾਹਰ ਬੈਠੀ ਘਰ ਦਾ ਕੰਮ ਕਰ ਰਹੀ ਸੀ, ਜਿਸ ਤੋਂ ਬਾਅਦ ਉਸਨੇ ਆਪਣੇ ਇੱਕ ਲੜਕੇ ਨੂੰ ਸ਼ਾਮ ਦੀ ਚਾਹ ਦੇਣ ਦੇ ਲਈ ਕਮਰਾ ਖੋਲ੍ਹਣ ਦੇ ਲਈ ਕਿਹਾ ਤਾਂ ਉਸਦੇ ਲੜਕੇ ਨੇ ਕਮਰਾ ਨਹੀਂ ਖੋਲ੍ਹਿਆ। ਇਸ ਲਈ ਵਾਰ-ਵਾਰ ਫੋਨ ਕੀਤੇ ਗਏ ਤਾਂ ਲੋਕਾਂ ਨੇ ਇਕੱਠੇ ਹੋ ਕੇ ਦਰਵਾਜ਼ਾ ਤੋੜ ਦਿੱਤਾ ਅਤੇ ਫਿਰ ਦੇਖਿਆ ਕਿ ਉਹਨਾਂ ਦੇ ਇਕਲੌਤੇ ਪੁੱਤਰ ਨੇ ਕਮਰੇ ਦੇ ਉੱਪਰਲੇ ਪੱਖੇ ਦੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੀ ਨਾਮ ਹੈ ਤੁਹਾਡਾ ਜੀ?
ਬਲਜਿੰਦਰ ਸਿੰਘ ਧੌਲਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਕਿਸਾਨ ਦੀ ਡੈਥ ਹੋਈ ਹੈਗੀ ਆ?
ਇੱਕ ਰੁਪਿੰਦਰ ਸਿੰਘ ਨਾਂ ਦਾ ਮੁੰਡਾ ਹੈਗਾ ਜੀ, ਮੇਰਾ ਭਤੀਜਾ ਹੈਗਾ ਅਤੇ ਉਹਦੇ ਬਾਪ ਦਾ ਨਾਮ ਬਲਦੇਵ ਸਿੰਘ ਹੈ, ਧੌਲੇ ਪਿੰਡ ਤੋਂ। ਇਹਨਾਂ ਦੇ ਸਿਰ ਕਰਜ਼ਾ ਸੀ ਜੀ। ਇਹ ਦੋ ਹੀ ਭੈਣ ਭਰਾ ਸੀ ਜੀ, ਇੱਕ ਵੱਡੀ ਇਹ ਤੋਂ ਭੈਣ ਆ ਜਿਹਦੀ 8 ਕੁ ਸਾਲ ਪਹਿਲਾਂ ਵਿਆਹੀ ਸੀ। ਕਰਜ਼ਾ ਕਾਫੀ ਚਿਰ ਦਾ ਜਾਣੀ ਦੀ ਸਿਰ ਸੀ। ਉਦੋਂ ਬਾਅਦ ਇਹ ਨਸ਼ੇ ਦੀ ਦੌਰ ਦੇ ਵਿੱਚ ਪੈ ਗਿਆ। ਨਸ਼ੇ ਦੇ ਇੰਨਾ ਜ਼ਿਆਦਾ ਹੋ ਗਿਆ ਜਾਣੀ ਦੀ ਜਿੱਥੋਂ ਜਾਣੀ ਦੀ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਨਸ਼ਾ ਕਰਨ ਲੱਗਿਆ ਅਤੇ ਜਾਣੀ ਦੀ ਇਹਨਾਂ ਤੋਂ ਸਮਰੱਥ ਜਾਣੀ ਦੀ ਉੱਪਰ ਦੀ ਹੋ ਗਿਆ ਜਾਣੀ ਦੀ ਕਰਜ਼ਾ ਨਾ ਮੋੜਨ ਤੋਂ। 3.5 ਕਿੱਲੇ ਇਸ ਵੀਰ ਕੋਲੇ ਜ਼ਮੀਨ ਸੀ ਅਤੇ ਇਹਦੇ ਡੈਡੀ ਦੇ ਨਾਮ ਹੈ ਉਹ, ਅਤੇ ਉਹਦੇ ਵਿੱਚੋਂ ਵੀ ਜਾਣੀ ਦੀ ਅੱਧਾ ਕਿੱਲਾ ਇਹਨਾਂ ਨੂੰ ਕਰਜ਼ੇ ਦੇ ਉਸ ਦੇ ਵਿੱਚ ਵੇਚਣਾ ਵੀ ਪਿਆ ਅਤੇ ਕੁਛ ਇਹਦਾ ਸਰਕਾਰੀ ਕਰਜ਼ਾ ਵੀ ਹੈਗਾ ਅਤੇ ਕੁਛ ਇਹਦਾ ਕੋਈ ਪ੍ਰਾਈਵੇਟ ਕਰਜ਼ਾ ਕਿਸ ਤੋਂ ਲੈਤਾ ਹੋਇਆ, ਜਾਣੀ ਦੀ ਉਹਦੀ ਪੂਰੀ ਲਿਖਤ ਪੜਤ ਵੀ ਆਪਣੇ ਕੋਲ ਹੈਗੀ ਹੈ ਜੀ।
ਕਿੰਨੇ ਲੱਖ ਦਾ ਕਰਜ਼ਾ ਸੀਗਾ ਜੀ? ਕਦੋਂ ਕਦੋਂ ਤੋਂ ਪਰੇਸ਼ਾਨ ਸੀ ਇਹ?
ਤਕਰੀਬਨ 15 ਕੁ ਲੱਖ ਰੁਪਈਏ ਦਾ ਕਰਜ਼ਾ ਸੀ ਜੀ। ਅਤੇ ਅੱਜ ਇਹਨੇ ਫਾਹਾ ਲਾ ਕੇ ਜਾਣੀ ਦੀ ਹੈ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹਦਾ ਡੈਡੀ ਵੀ ਹੈ ਜਿਹੜਾ ਬਲਦੇਵ ਸਿੰਘ, ਉਹ ਵੀ ਹਾਰਟ ਦਾ ਮਰੀਜ਼ ਹੈ ਜੀ। ਉਹ ਵੀ 18 ਤਰੀਕ ਤੋਂ ਲਗਾਤਾਰ ਦਾਖਲ ਸੀ, ਆ 2-3 ਕੁ ਦਿਨ ਪਹਿਲਾਂ ਛੁੱਟੀ ਲੈ ਕੇ ਘਰੇ ਆਇਆ ਜੀ।
ਮੰਗ ਕੀ ਕਰਦੇ ਜਿਹੜਾ ਹੈਗਾ?
ਮੰਗ ਅਸੀਂ ਕਰਜ਼ੇ ਦੀ ਵੀ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਜਿਹੜਾ ਹੁਣ ਨਸ਼ੇ ਵਾਲੀ ਗੱਲ ਹੈ ਵੀ ਉਹਨੂੰ ਵੀ ਠੱਲ੍ਹ ਪਾਵੇ ਸਰਕਾਰ, ਅਤੇ ਜਿਹੜਾ ਕਰਜ਼ਾ ਹੈ ਉਹਦੇ 'ਤੇ ਵੀ ਲਕੀਰ ਮਾਰ ਇਹਦੇ ਪਰਿਵਾਰ ਦੇ ਪਾਲਣ ਪੋਸ਼ਣ ਲਈ, ਕਿਉਂਕਿ ਮਗਰੋਂ ਦੋਨੇ ਇਹਦਾ ਮੰਮੀ ਡੈਡੀ ਵੀ ਰਹਿ ਗਏ ਇਹਦੇ, ਬਲਦੇਵ ਅਤੇ ਉਹਦੀ ਮਾਤਾ ਅਮਰਜੀਤ ਕੌਰ, ਅਤੇ ਉਹਨਾਂ ਵਾਸਤੇ ਉਹਦੇ ਵਸੇਬੇ ਵਾਸਤੇ ਜਾਣੀ ਦੀ ਕੋਈ ਸਰਕਾਰ ਉਹਨਾਂ ਦੀ ਸਹਾਇਤਾ ਵੀ ਕਰੇ।
ਇਹ ਜਿਹੜਾ ਨਸ਼ਾ ਸੀ ਕੀ ਕੁਛ ਕਰਦਾ ਸੀ ਇਸੇ ਨਸ਼ੇ ਦਾ?
ਨਸ਼ੇ ਤਾਂ ਇੱਕ ਇਹਦੀ ਜੇਬ 'ਚੋਂ ਸਰਿੰਜ ਜਿਹੀ ਮਿਲੀ ਹੈ, ਇੱਕ ਉਹ ਜਿਹੜਾ ਕੋਈ ਸਿਗਰਟ ਬੀੜੀ ਲਾਉਣ ਵਾਸਤੇ ਕੋਈ ਹੁੰਦਾ ਉਹ ਵੀ ਮਿਲਿਆ ਗਾ, ਕੁਛ 3-4 ਗੋਲੀਆਂ ਜਿਹੀਆਂ ਵੀ ਮਿਲੀਆਂ ਨੇ ਜਾਣੀ ਦੀ ਉਹਦੀ ਜੇਬ ਦੇ ਵਿੱਚੋਂ। ਅਤੇ ਉਹਨੇ ਘਰੇ ਕਮਰੇ ਦੇ ਵਿੱਚ ਆਪਣੇ ਪੱਖੇ ਨੂੰ ਜਾਣੀ ਦੀ ਫਾਂਸੀ ਬਣਾ ਕੇ ਰੱਸਾ ਕੱਪੜਿਆਂ ਦੇ 2-3 ਕੱਪੜੇ ਤੌਲੀਏ ਜਿਹੇ ਬੰਨ੍ਹ ਕੇ ਉਹਨੇ ਫਾਹਾ ਲਿਆ। ਅਤੇ ਉਹਦੀ ਮੰਮੀ ਘਰੇ ਸੀ, ਪਰ ਉਹਨੂੰ ਇਹ ਲੱਗਦਾ ਸੀ ਵੀ ਚੱਲ ਅੱਗੇ ਵੀ ਆ ਕੇ ਪੈ ਜਾਂਦਾ ਵੀ ਪਿਆ ਗਾ ਆਰਾਮ ਕਰਦਾ। ਪਰ ਉਹਨੇ ਜਦੋਂ ਚਾਹ ਵਾਸਤੇ 4:30 ਵਜੇ ਉਹਨੂੰ ਆਵਾਜ਼ ਮਾਰੀ ਹੱਥ ਨੇ ਸ਼ਾਮ ਨੂੰ, ਅਤੇ ਉਹ ਜਦੋਂ ਦੇਖਿਆ ਵੀ ਬੋਲਿਆ ਨਹੀਂ, ਉਹਨੇ ਜਦੋਂ ਗੇਟ ਖੋਲ੍ਹਿਆ ਰੌਲਾ ਪਾਇਆ ਅਤੇ ਮੇਰੇ ਭਰਾ ਸੀ ਦੋ ਗੁਆਂਢੀ, ਅਤੇ ਉਹ ਗਏ ਅਤੇ ਉਹਨਾਂ ਨੇ ਮੈਨੂੰ ਵੀ ਫੋਨ ਲਾਇਆ, ਮੈਂ ਵੀ ਇੱਥੇ ਨੇੜੇ ਸੀ, ਅਤੇ ਅਸੀਂ ਆ ਕੇ ਫਿਰ ਉਹਨੂੰ ਲਾਹਿਆ ਜੀ। ਅਸਲ ਮੁੱਖ ਮੁੱਦਾ ਉਹਦਾ ਕਰਜ਼ਾ ਸੀ। ਕਰਜ਼ੇ ਦੇ ਕਾਰਨ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਗਿਆ ਅਤੇ ਅੱਜ ਉਹਨੇ ਜਾਣੀ ਦੀ ਉਸ ਬਿਪਤਾ ਦੇ ਵਿੱਚ ਜਾਣੀ ਦੀ ਸੁਸਾਈਡ ਕੀਤਾ ਗਿਆ ਜੀ। ਅਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਨਾਂ ਦੇ ਕਰਜ਼ੇ 'ਤੇ ਲਕੀਰ ਵੱਜਣੀ ਚਾਹੀਦੀ ਹੈ, ਅਤੇ ਦੂਜੀ ਗੱਲ ਇਹ ਹੈ ਵੀ ਉਹਨਾਂ ਦੇ ਪਰਿਵਾਰ ਨੂੰ ਮਦਦ, ਆਰਥਿਕ ਸਹਾਇਤਾ ਮਿਲਣੀ ਚਾਹੀਦੀ ਹੈ।
ਸਰ, ਕੀ ਕਹਿਣਾ ਚਾਹੁੰਦੇ ਇੱਕ ਕਿਸਾਨ ਵੱਲੋਂ ਸੁਸਾਈਡ ਕੀਤਾ ਗਿਆ ਸਰ?
ਹਾਂ, 28 ਸਾਲ ਦੇ ਨੌਜਵਾਨ ਸੀਗਾ, ਉਹਨੇ ਘਰੇਲੂ ਹਾਲਾਤਾਂ ਤੋਂ ਤੰਗ ਆ ਕੇ ਜਿਹੜਾ ਹੈਗਾ ਖੁਦਕੁਸ਼ੀ ਕੀਤੀ ਹੈ ਅਤੇ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿਵੇਂ ਸੁਸਾਈਡ ਕਿਵੇਂ ਕੀਤਾ ਸਰ, ਕੋਈ ਪਤਾ ਲੱਗਿਆ?
ਉਹਨੇ ਆਪਣੇ ਕਮਰੇ ਦੇ ਵਿੱਚ ਹੀ ਉਹ ਫਾਹਾ ਲੈ ਕੇ ਕਰ ਲਿਆ ਸੀਗਾ, ਆਪਣੇ ਪਰਨੇ ਦੇ ਨਾਲ ਉਹਨੇ ਜਿਹੜਾ ਹੈਗਾ ਮਫਲਰ ਦੇ ਨਾਲ ਫਾਹਾ ਲੈ ਲਿਆ, ਉਹਦੇ ਕਰਕੇ ਜਿਹੜਾ ਉਹਦੀ ਡੈਥ ਹੋ ਗਈ।
ਪੰਜਾਬ ਦੇ ਵਿੱਚ ਲਗਾਤਾਰ ਕਰਜ਼ੇ ਕਾਰਨ ਕਿਸਾਨ ਖੁਦਕੁਸ਼ੀਆਂ ਦੇ ਮਾਮਲੇ ਵਧਦੇ ਜਾ ਰਹੇ ਨੇ।
ਜਾਵਾਂ ਵੀ ਮੈਨੂੰ ਉੱਥੋਂ ਲੱਭ ਜੂਵੇ ਮੈਂ ਕਰੇ।
ਅਜਿਹਾ ਇੱਕ ਮਾਮਲਾ ਬਰਨਾਲਾ ਦੇ ਪਿੰਡ ਧੋਲਾ ਤੋਂ ਸਾਹਮਣੇ ਆਇਆ ਹੈ, ਜਿੱਥੇ 3 ਏਕੜ ਜ਼ਮੀਨ ਤੇ ਖੇਤੀ ਕਰਨ ਵਾਲੇ 26 ਸਾਲਾ ਕਿਸਾਨ ਰੁਪਿੰਦਰ ਸਿੰਘ ਨੇ ਆਪਣੇ ਘਰ ਦੀ ਛੱਤ ਤੇ ਪੱਖੇ ਦੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਇਸ ਮੌਕੇ ਮ੍ਰਿਤਕ ਕਿਸਾਨ ਰੁਪਿੰਦਰ ਸਿੰਘ ਦੇ ਚਾਚਾ ਬਲਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੁਪਿੰਦਰ ਸਿੰਘ ਉਹਨਾਂ ਦੇ ਭਰਾ ਬਲਦੇਵ ਸਿੰਘ ਦਾ ਇਕਲੌਤਾ ਪੁੱਤਰ ਸੀ ਅਤੇ ਉਸਨੇ 3.5 ਏਕੜ ਜ਼ਮੀਨ ਤੇ ਖੇਤੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਇਆ ਹੈ। ਕਰਜ਼ਾ ਇੰਨਾ ਵੱਧ ਗਿਆ ਕਿ ਕਰਜ਼ਾ ਚੁਕਾਉਣ ਦੇ ਲਈ ਅੱਧਾ ਏਕੜ ਜ਼ਮੀਨ ਵੇਚਣੀ ਪੈ ਗਈ, ਜਿਸ ਤੋਂ ਬਾਅਦ ਕਰਜ਼ਾ ਨਾ ਮੋੜਿਆ ਗਿਆ। ਰੁਪਿੰਦਰ ਸਿੰਘ ਕਰਜ਼ੇ ਦੇ ਕਾਰਨ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਜਿਸ ਤੋਂ ਬਾਅਦ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ। ਬੀਤੀ ਸ਼ਾਮ ਰੁਪਿੰਦਰ ਸਿੰਘ ਘਰ ਦੇ ਵਿੱਚ ਆਪਣੇ ਕਮਰੇ ਦੇ ਵਿੱਚ ਬੈਠਾ ਸੀ, ਉਸ ਦੀ ਮਾਂ ਬਾਹਰ ਬੈਠੀ ਘਰ ਦਾ ਕੰਮ ਕਰ ਰਹੀ ਸੀ, ਜਿਸ ਤੋਂ ਬਾਅਦ ਉਸਨੇ ਆਪਣੇ ਇੱਕ ਲੜਕੇ ਨੂੰ ਸ਼ਾਮ ਦੀ ਚਾਹ ਦੇਣ ਦੇ ਲਈ ਕਮਰਾ ਖੋਲ੍ਹਣ ਦੇ ਲਈ ਕਿਹਾ ਤਾਂ ਉਸਦੇ ਲੜਕੇ ਨੇ ਕਮਰਾ ਨਹੀਂ ਖੋਲ੍ਹਿਆ। ਇਸ ਲਈ ਵਾਰ-ਵਾਰ ਫੋਨ ਕੀਤੇ ਗਏ ਤਾਂ ਲੋਕਾਂ ਨੇ ਇਕੱਠੇ ਹੋ ਕੇ ਦਰਵਾਜ਼ਾ ਤੋੜ ਦਿੱਤਾ ਅਤੇ ਫਿਰ ਦੇਖਿਆ ਕਿ ਉਹਨਾਂ ਦੇ ਇਕਲੌਤੇ ਪੁੱਤਰ ਨੇ ਕਮਰੇ ਦੇ ਉੱਪਰਲੇ ਪੱਖੇ ਦੇ ਨਾਲ ਲਟਕ ਕੇ ਖੁਦਕੁਸ਼ੀ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੀ ਨਾਮ ਹੈ ਤੁਹਾਡਾ ਜੀ?
ਬਲਜਿੰਦਰ ਸਿੰਘ ਧੌਲਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਕਿਸਾਨ ਦੀ ਡੈਥ ਹੋਈ ਹੈਗੀ ਆ?
ਇੱਕ ਰੁਪਿੰਦਰ ਸਿੰਘ ਨਾਂ ਦਾ ਮੁੰਡਾ ਹੈਗਾ ਜੀ, ਮੇਰਾ ਭਤੀਜਾ ਹੈਗਾ ਅਤੇ ਉਹਦੇ ਬਾਪ ਦਾ ਨਾਮ ਬਲਦੇਵ ਸਿੰਘ ਹੈ, ਧੌਲੇ ਪਿੰਡ ਤੋਂ। ਇਹਨਾਂ ਦੇ ਸਿਰ ਕਰਜ਼ਾ ਸੀ ਜੀ। ਇਹ ਦੋ ਹੀ ਭੈਣ ਭਰਾ ਸੀ ਜੀ, ਇੱਕ ਵੱਡੀ ਇਹ ਤੋਂ ਭੈਣ ਆ ਜਿਹਦੀ 8 ਕੁ ਸਾਲ ਪਹਿਲਾਂ ਵਿਆਹੀ ਸੀ। ਕਰਜ਼ਾ ਕਾਫੀ ਚਿਰ ਦਾ ਜਾਣੀ ਦੀ ਸਿਰ ਸੀ। ਉਦੋਂ ਬਾਅਦ ਇਹ ਨਸ਼ੇ ਦੀ ਦੌਰ ਦੇ ਵਿੱਚ ਪੈ ਗਿਆ। ਨਸ਼ੇ ਦੇ ਇੰਨਾ ਜ਼ਿਆਦਾ ਹੋ ਗਿਆ ਜਾਣੀ ਦੀ ਜਿੱਥੋਂ ਜਾਣੀ ਦੀ ਕਰਜ਼ੇ ਤੋਂ ਪਰੇਸ਼ਾਨ ਹੋ ਕੇ ਨਸ਼ਾ ਕਰਨ ਲੱਗਿਆ ਅਤੇ ਜਾਣੀ ਦੀ ਇਹਨਾਂ ਤੋਂ ਸਮਰੱਥ ਜਾਣੀ ਦੀ ਉੱਪਰ ਦੀ ਹੋ ਗਿਆ ਜਾਣੀ ਦੀ ਕਰਜ਼ਾ ਨਾ ਮੋੜਨ ਤੋਂ। 3.5 ਕਿੱਲੇ ਇਸ ਵੀਰ ਕੋਲੇ ਜ਼ਮੀਨ ਸੀ ਅਤੇ ਇਹਦੇ ਡੈਡੀ ਦੇ ਨਾਮ ਹੈ ਉਹ, ਅਤੇ ਉਹਦੇ ਵਿੱਚੋਂ ਵੀ ਜਾਣੀ ਦੀ ਅੱਧਾ ਕਿੱਲਾ ਇਹਨਾਂ ਨੂੰ ਕਰਜ਼ੇ ਦੇ ਉਸ ਦੇ ਵਿੱਚ ਵੇਚਣਾ ਵੀ ਪਿਆ ਅਤੇ ਕੁਛ ਇਹਦਾ ਸਰਕਾਰੀ ਕਰਜ਼ਾ ਵੀ ਹੈਗਾ ਅਤੇ ਕੁਛ ਇਹਦਾ ਕੋਈ ਪ੍ਰਾਈਵੇਟ ਕਰਜ਼ਾ ਕਿਸ ਤੋਂ ਲੈਤਾ ਹੋਇਆ, ਜਾਣੀ ਦੀ ਉਹਦੀ ਪੂਰੀ ਲਿਖਤ ਪੜਤ ਵੀ ਆਪਣੇ ਕੋਲ ਹੈਗੀ ਹੈ ਜੀ।
ਕਿੰਨੇ ਲੱਖ ਦਾ ਕਰਜ਼ਾ ਸੀਗਾ ਜੀ? ਕਦੋਂ ਕਦੋਂ ਤੋਂ ਪਰੇਸ਼ਾਨ ਸੀ ਇਹ?
ਤਕਰੀਬਨ 15 ਕੁ ਲੱਖ ਰੁਪਈਏ ਦਾ ਕਰਜ਼ਾ ਸੀ ਜੀ। ਅਤੇ ਅੱਜ ਇਹਨੇ ਫਾਹਾ ਲਾ ਕੇ ਜਾਣੀ ਦੀ ਹੈ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਹਦਾ ਡੈਡੀ ਵੀ ਹੈ ਜਿਹੜਾ ਬਲਦੇਵ ਸਿੰਘ, ਉਹ ਵੀ ਹਾਰਟ ਦਾ ਮਰੀਜ਼ ਹੈ ਜੀ। ਉਹ ਵੀ 18 ਤਰੀਕ ਤੋਂ ਲਗਾਤਾਰ ਦਾਖਲ ਸੀ, ਆ 2-3 ਕੁ ਦਿਨ ਪਹਿਲਾਂ ਛੁੱਟੀ ਲੈ ਕੇ ਘਰੇ ਆਇਆ ਜੀ।
ਮੰਗ ਕੀ ਕਰਦੇ ਜਿਹੜਾ ਹੈਗਾ?
ਮੰਗ ਅਸੀਂ ਕਰਜ਼ੇ ਦੀ ਵੀ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਜਿਹੜਾ ਹੁਣ ਨਸ਼ੇ ਵਾਲੀ ਗੱਲ ਹੈ ਵੀ ਉਹਨੂੰ ਵੀ ਠੱਲ੍ਹ ਪਾਵੇ ਸਰਕਾਰ, ਅਤੇ ਜਿਹੜਾ ਕਰਜ਼ਾ ਹੈ ਉਹਦੇ 'ਤੇ ਵੀ ਲਕੀਰ ਮਾਰ ਇਹਦੇ ਪਰਿਵਾਰ ਦੇ ਪਾਲਣ ਪੋਸ਼ਣ ਲਈ, ਕਿਉਂਕਿ ਮਗਰੋਂ ਦੋਨੇ ਇਹਦਾ ਮੰਮੀ ਡੈਡੀ ਵੀ ਰਹਿ ਗਏ ਇਹਦੇ, ਬਲਦੇਵ ਅਤੇ ਉਹਦੀ ਮਾਤਾ ਅਮਰਜੀਤ ਕੌਰ, ਅਤੇ ਉਹਨਾਂ ਵਾਸਤੇ ਉਹਦੇ ਵਸੇਬੇ ਵਾਸਤੇ ਜਾਣੀ ਦੀ ਕੋਈ ਸਰਕਾਰ ਉਹਨਾਂ ਦੀ ਸਹਾਇਤਾ ਵੀ ਕਰੇ।
ਇਹ ਜਿਹੜਾ ਨਸ਼ਾ ਸੀ, ਕੀ ਕੁਛ ਕਰਦਾ ਸੀ ਇਸੇ ਨਸ਼ੇ ਦਾ?
ਨਸ਼ੇ ਤਾਂ ਇੱਕ ਇਹਦੀ ਜੇਬ 'ਚੋਂ ਸਰਿੰਜ ਜੀ ਮਿਲੀ ਹੈ, ਇੱਕ ਉਹ ਜਿਹੜਾ ਕੋਈ ਸਿਗਰਟ ਬੀੜੀ ਲਾਉਣ ਵਾਸਤੇ ਕੋਈ ਹੁੰਦਾ ਉਹ ਵੀ ਮਿਲਿਆ ਗਾ, ਕੁਛ ਤਿੰਨ ਚਾਰ ਗੋਲੀਆਂ ਜਿਹੀਆਂ ਵੀ ਮਿਲੀਆਂ ਨੇ ਜਾਣੀ ਦੀ ਉਹਦੀ ਜੇਬ ਦੇ ਵਿੱਚੋਂ। ਅਤੇ ਉਹਨੇ ਘਰੇ ਕਮਰੇ ਦੇ ਵਿੱਚ ਆਪਣੇ ਪੱਖੇ ਨੂੰ ਜਾਣੀ ਦੀ ਫਾਂਸੀ ਬਣਾ ਕੇ ਰੱਸਾ ਕੱਪੜਿਆਂ ਦੇ ਦੋ ਤਿੰਨ ਕੱਪੜੇ ਤੌਲੀਏ ਜਿਹੇ ਬੰਨ੍ਹ ਕੇ ਉਹਨੇ ਫਾਹਾ ਲਿਆ। ਅਤੇ ਉਹਦੀ ਮੰਮੀ ਘਰੇ ਸੀ, ਪਰ ਉਹਨੂੰ ਇਹ ਲੱਗਦਾ ਸੀ ਵੀ ਚੱਲ ਅੱਗੇ ਵੀ ਆ ਕੇ ਪੈ ਜਾਂਦਾ ਵੀ ਪਿਆ ਗਾ ਆਰਾਮ ਕਰਦਾ। ਪਰ ਉਹਨੇ ਜਦੋਂ ਚਾਹ ਵਾਸਤੇ 4:30 ਵਜੇ ਉਹਨੂੰ ਆਵਾਜ਼ ਮਾਰੀ ਹੱਥ ਨੇ ਸ਼ਾਮ ਨੂੰ, ਅਤੇ ਉਹ ਜਦੋਂ ਦੇਖਿਆ ਵੀ ਬੋਲਿਆ ਨਹੀਂ, ਉਹਨੇ ਜਦੋਂ ਗੇਟ ਖੋਲ੍ਹਿਆ ਰੌਲਾ ਪਾਇਆ ਅਤੇ ਮੇਰੇ ਭਰਾ ਸੀ ਦੋ ਗੁਆਂਢੀ, ਅਤੇ ਉਹ ਗਏ ਅਤੇ ਉਹਨਾਂ ਨੇ ਮੈਨੂੰ ਵੀ ਫੋਨ ਲਾਇਆ, ਮੈਂ ਵੀ ਇੱਥੇ ਨੇੜੇ ਸੀ ਅਤੇ ਅਸੀਂ ਆ ਕੇ ਫਿਰ ਉਹਨੂੰ ਲਾਹਿਆ ਜੀ। ਅਸਲ ਮੁੱਖ ਮੁੱਦਾ ਉਹਦਾ ਕਰਜ਼ਾ ਸੀ। ਕਰਜ਼ੇ ਦੇ ਕਾਰਨ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਗਿਆ ਅਤੇ ਅੱਜ ਉਹਨੇ ਜਾਣੀ ਦੀ ਉਸ ਬਿਪਤਾ ਦੇ ਵਿੱਚ ਜਾਣੀ ਦੀ ਸੁਸਾਈਡ ਕੀਤਾ ਗਾ ਜੀ। ਅਤੇ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਉਹਨਾਂ ਦੇ ਕਰਜ਼ੇ 'ਤੇ ਲਕੀਰ ਵੱਜਣੀ ਚਾਹੀਦੀ ਹੈ ਅਤੇ ਦੂਜੀ ਗੱਲ ਇਹ ਹੈ ਵੀ ਉਹਨਾਂ ਦੇ ਪਰਿਵਾਰ ਨੂੰ ਮਦਦ, ਆਰਥਿਕ ਸਹਾਇਤਾ ਮਿਲਣੀ ਚਾਹੀਦੀ ਹੈ।
ਸਰ, ਕੀ ਕਹਿਣਾ ਚਾਹੁੰਦੇ, ਇੱਕ ਕਿਸਾਨ ਵੱਲੋਂ ਸੁਸਾਈਡ ਕੀਤਾ ਗਿਆ ਸਰ?
ਹਾਂ, 28 ਕੁ ਸਾਲ ਦੇ ਨੌਜਵਾਨ ਸੀਗਾ, ਉਹਨੇ ਘਰੇਲੂ ਹਾਲਾਤਾਂ ਤੋਂ ਤੰਗ ਆ ਕੇ ਜਿਹੜਾ ਹੈਗਾ ਖੁਦਕੁਸ਼ੀ ਕੀਤੀ ਹੈ ਤੇ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕਿਵੇਂ ਸੁਸਾਈਡ ਕਿਵੇਂ ਕੀਤਾ ਸਰ, ਕੋਈ ਪਤਾ ਲੱਗਿਆ?
ਉਹਨੇ ਆਪਣੇ ਕਮਰੇ ਦੇ ਵਿੱਚ ਹੀ ਉਹ ਫਾਹਾ ਲੈ ਕੇ ਕਰ ਲਿਆ ਸੀਗਾ, ਆਪਣੇ ਪਰਨੇ ਦੇ ਨਾਲ ਉਹਨੇ ਜਿਹੜਾ ਹੈਗਾ ਮਫਲਰ ਦੇ ਨਾਲ ਫਾਹਾ ਲੈ ਲਿਆ, ਉਹਦੇ ਕਰਕੇ ਜਿਹੜਾ ਹੈ ਉਹਦੀ ਡੈਥ ਹੋ ਗਈ।